ਨਾਮ ਮੇਰਾ ਸਰਦਾਰ ਬਲਦੇਵ ਸਿੰਘ, ਸਰਪੰਚ ਪੱਤੀ ਕਲੋਂ।
ਅੱਛਾ, ਤੇ ਕਿਸ ਤਰੀਕੇ ਅੱਜ ਤੁਹਾਨੂੰ ਡੀਸੀ ਸਾਹਿਬ ਮਿਲ ਕੇ ਗਏ ਆ?
ਹਾਂਜੀ। ਹਾਂਜੀ।
ਕੀ ਕਹਿ ਕੇ ਗਏ? ਕੀ
ਡੀਸੀ ਸਾਹਿਬ ਇਹੋ ਕਹਿ ਕੇ ਗਏ ਆ ਵੀ ਕੋਈ ਵੀ ਸਾਡੇ ਪੁਲਿਸ ਪ੍ਰਸ਼ਾਸਨ ਦੇ ਮਸਲੇ 'ਚ ਜਾਂ ਸਿਵਲ ਦੇ ਮਸਲੇ 'ਚ ਕੋਈ ਵੀ ਤੁਹਾਨੂੰ ਬਾਰਡਰ ਤੇ ਦਿੱਕਤ ਆਉਂਦੀ ਹੈ ਤੇ ਸਾਡੇ ਨਾਲ ਹੈਲਪਲਾਈਨ ਤੇ ਸੰਪਰਕ ਕਰੋ। ਅਸੀਂ ਬਾਰਡਰ ਤੇ ਬੈਠੇ ਹਾਂ, ਕੋਈ ਖਾਸ ਮੁਸ਼ਕਲ ਨਹੀਂ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਬਾਰਡਰ ਵਾਲੀਆਂ ਜਿਹੜੀਆਂ ਮੰਡੀਆਂ ਦਾਣੇ ਫੱਕੇ ਵਾਲੀਆਂ, ਉਹ ਮੇਰਾ ਇੱਕ ਆੜ੍ਹਤੀਏ ਹੋਣ ਦੇ ਖਾਤੇ ਵੀ ਡੀਸੀ ਸਾਹਿਬ ਨੂੰ ਇਹੋ ਮੰਗ ਹੈ ਵੀ ਜਲਦੀ ਤੋਂ ਜਲਦੀ ਇਹ ਮੰਡੀਆਂ ਜਿਹੜੀਆਂ ਨੇ ਉਹ ਖਾਲੀ ਕਰਵਾਈਆਂ ਜਾਣ, ਕਿਉਂਕਿ ਆੜ੍ਹਤੀਏ ਤੇ ਲੇਬਰ ਜਿਹੜੀ ਹੈ ਬੜੀ ਮੁਸ਼ਕਲ 'ਚ ਹੈ। ਹੋਰ ਸਾਡੀ ਕੋਈ ਜ਼ਿਆਦਾ ਮੰਗ ਨਹੀਂ, ਬਾਕੀ ਸਾਰਾ ਕੰਮ ਠੀਕ ਠਾਕ ਚੱਲੀ ਜਾਂਦਾ।
ਤੇ ਇੱਕ ਜਿਵੇਂ ਪਿੰਡ ਛੱਡਣ ਦੀਆਂ ਅਫਵਾਹਾਂ, ਤੁਸੀਂ ਪਿੰਡ ਤੇ ਡਟੇ ਹੋ?
ਨਹੀਂ ਨਹੀਂ ਜੀ, ਅਜੇ ਕੋਈ ਉਹੋ ਜਿਹੀ ਗੱਲ ਨਹੀਂ। ਅਸੀਂ ਤਾਂ ਉੱਥੇ ਰਾਤ ਬਾਰਡਰ ਤੇ ਉੱਥੇ ਬੈਠੇ ਆ, ਕੋਈ ਗੱਲ ਨਹੀਂ, ਕੋਈ ਨਾ ਕੋਈ ਉਹੋ ਜਿਹੀ ਆਏ ਆ। ਬਾਕੀ ਕਈ ਪਿੱਛੇ ਪੱਛੇ ਅਫਵਾਹਾਂ ਵਾਲੇ ਪੁੱਛਦੇ ਆ, ਪਰ ਅਸੀਂ ਆਪਣਾ ਕੋਈ ਸਾਡੇ ਉੱਤੇ ਕੋਈ ਅਜੇ ਉਹੋ ਜਿਹਾ ਰੌਲਾ ਨਹੀਂ। ਅਸੀਂ ਬਿਲਕੁਲ ਰਾਤ ਪਿੰਡ ਹੀ ਹੁੰਦੇ ਹਾਂ।
ਮੇਰਾ ਨਾਮ ਜੀ ਆਤਮਾ ਸਿੰਘ, ਪਿੰਡ ਰਾਜੋਕੇ ਪੱਤੀ ਬਲੋ।
ਹਾਂਜੀ।
ਮੈਂ ਮੈਂਬਰ ਪੰਚਾਇਤ ਹਾਂ ਜੀ।
ਤੇ ਅੱਜ ਡੀਸੀ ਸਾਹਿਬ, ਐਸਐਸਪੀ ਸਾਹਿਬ ਤੁਹਾਨੂੰ ਮਿਲ ਕੇ ਗਏ ਤੇ ਕਿਹੜਾ
ਮਿਲ ਕੇ ਗਏ ਜੀ, ਬਹੁਤ ਸੋਹਣੇ ਨੇ ਸੁਝਾਅ ਦਿੱਤੇ। ਉਹਦੇ ਵਿੱਚ ਜਿਹੜੀਆਂ ਫੇਲ ਅਫਵਾਹਾਂ ਉਡਾਉਂਦੇ ਲੋਕ, ਉਹਨਾਂ ਤੋਂ ਬਚਣਾ ਚਾਹੀਦਾ।
ਹਾਂ।
ਸਭ ਤੋਂ ਵੱਧ ਜਿਹੜੇ ਲੋਕ ਇੱਥੋਂ ਉਹ ਹੋ ਗਿਆ, ਇੱਥੇ ਉਹ ਹੋ ਗਿਆ, ਬਾਰਡਰ ਤੇ ਬੜਾ ਕੁਝ ਦੱਸੀ ਜਾਂਦੇ, ਤੁਹਾਨੂੰ ਪਤਾ।
ਹਾਂਜੀ।
ਉਹਨਾਂ ਤੋਂ ਬਚੋ। ਤੇ ਜੇਕਰ ਕੋਈ ਵੀ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਤੁਹਾਨੂੰ ਕੋਈ ਮਿਲਦੀ ਹੈ ਜਾਣਕਾਰੀ, ਕੋਈ ਪਾਕਿਸਤਾਨ ਨਾਲੋਂ ਕੋਈ ਡਰੋਨ ਆਉਂਦਾ, ਕੋਈ ਸ਼ੈ ਆਉਂਦੀ ਆ, ਕੋਈ ਜਾਪਦੀ ਆ, ਉਹਦੀ ਜਾਣਕਾਰੀ ਤੁਰੰਤ ਜਿਹੜੀ ਆ ਸਾਨੂੰ ਉਹ ਹੈਲਪ ਨੰਬਰ ਦੇ ਕੇ ਗਏ ਆ, ਉਹਨਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਉਸੇ ਵੇਲੇ ਤੁਹਾਡੀ ਹਾਜ਼ਰੀ 'ਚ ਮੌਜੂਦ ਹੋਵਾਂਗੇ। ਤੇ ਦੂਸਰੀ ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਇਹ ਵੀ ਕਰਦੇ ਹਾਂ ਕਿ ਜਿਹੜੀਆਂ ਬਾਰਡਰ ਦੇ ਉੱਤੇ ਜਿੰਨੀਆਂ ਵੀ ਬੰਕਾਂ ਨਾ, ਉਹ ਖੁੱਲ੍ਹੀਆਂ ਰਹਿਣ।
ਹਾਂ।
ਲੋਕਾਂ ਨੂੰ ਬਹੁਤ ਕੈਸ਼ ਦੀ ਪ੍ਰੋਬਲਮ ਆ ਰਹੀ ਆ, ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਬੰਕਾਂ ਵਾਲਿਆਂ ਨੂੰ, ਤੇ ਬੰਕਾਂ ਜਿਹੜੀਆਂ ਉਹ ਖੁੱਲ੍ਹੀਆਂ ਰਹਿਣੀਆਂ ਚਾਹੀਦੀਆਂ ਟਾਈਮ ਤੋਂ ਟਾਈਮ, ਨਹੀਂ ਤੇ ਲੋਕਾਂ ਨੂੰ ਕੈਸ਼ ਦੀ ਬਹੁਤੀ ਪ੍ਰੋਬਲਮ ਆ।
ਨਾਮ ਮੇਰਾ ਸਰਦਾਰ ਬਲਦੇਵ ਸਿੰਘ, ਸਰਪੰਚ ਪੱਤੀ ਕਲੋਂ।
ਅੱਛਾ, ਤੇ ਕਿਸ ਤਰੀਕੇ ਅੱਜ ਤੁਹਾਨੂੰ ਡੀਸੀ ਸਾਹਿਬ ਮਿਲ ਕੇ ਗਏ ਆ?
ਹਾਂਜੀ। ਹਾਂਜੀ।
ਕੀ ਕਹਿ ਕੇ ਗਏ? ਕੀ ਗੱਲ?
ਡੀਸੀ ਸਾਹਿਬ ਇਹੋ ਕਹਿ ਕੇ ਗਏ ਆ ਵੀ ਕੋਈ ਵੀ ਸਾਡੇ ਪੁਲਿਸ ਪ੍ਰਸ਼ਾਸਨ ਦੇ ਮਸਲੇ 'ਚ ਜਾਂ ਸਿਵਲ ਦੇ ਮਸਲੇ 'ਚ ਕੋਈ ਵੀ ਤੁਹਾਨੂੰ ਬਾਰਡਰ ਤੇ ਦਿੱਕਤ ਆਉਂਦੀ ਹੈ ਤੇ ਸਾਡੇ ਨਾਲ ਹੈਲਪਲਾਈਨ ਤੇ ਸੰਪਰਕ ਕਰੋ। ਅਸੀਂ ਬਾਰਡਰ ਤੇ ਬੈਠੇ ਹਾਂ, ਕੋਈ ਖਾਸ ਮੁਸ਼ਕਲ ਨਹੀਂ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਬਾਰਡਰ ਵਾਲੀਆਂ ਜਿਹੜੀਆਂ ਮੰਡੀਆਂ ਦਾਣੇ ਫੱਕੇ ਵਾਲੀਆਂ, ਉਹ ਮੇਰਾ ਇੱਕ ਆੜ੍ਹਤੀਏ ਹੋਣ ਦੇ ਖਾਤੇ ਵੀ ਡੀਸੀ ਸਾਹਿਬ ਨੂੰ ਇਹੋ ਮੰਗ ਹੈ ਵੀ ਜਲਦੀ ਤੋਂ ਜਲਦੀ ਇਹ ਮੰਡੀਆਂ ਜਿਹੜੀਆਂ ਨੇ ਉਹ ਖਾਲੀ ਕਰਵਾਈਆਂ ਜਾਣ, ਕਿਉਂਕਿ ਆੜ੍ਹਤੀਏ ਤੇ ਲੇਬਰ ਜਿਹੜੀ ਹੈ ਬੜੀ ਮੁਸ਼ਕਲ 'ਚ ਹੈ। ਹੋਰ ਸਾਡੀ ਕੋਈ ਜ਼ਿਆਦਾ ਮੰਗ ਨਹੀਂ, ਬਾਕੀ ਸਾਰਾ ਕੰਮ ਠੀਕ ਠਾਕ ਚੱਲੀ ਜਾਂਦਾ।
ਤੇ ਇੱਕ ਜਿਵੇਂ ਪਿੰਡ ਛੱਡਣ ਦੀਆਂ ਅਫਵਾਹਾਂ, ਤੁਸੀਂ ਪਿੰਡ ਤੇ ਡਟੇ ਹੋ?
ਨਹੀਂ ਨਹੀਂ ਜੀ, ਅਜੇ ਕੋਈ ਉਹੋ ਜਿਹੀ ਗੱਲ ਨਹੀਂ। ਅਸੀਂ ਤਾਂ ਉੱਥੇ ਰਾਤ ਬਾਰਡਰ ਤੇ ਉੱਥੇ ਬੈਠੇ ਹਾਂ, ਕੋਈ ਗੱਲ ਨਹੀਂ, ਕੋਈ ਨਾ ਕੋਈ ਉਹੋ ਜਿਹੀ ਆਏ ਆ। ਬਾਕੀ ਕਈ ਪਿੱਛੇ ਪੱਛੇ ਅਫਵਾਹਾਂ ਵਾਲੇ ਪੁੱਛਦੇ ਆ, ਪਰ ਅਸੀਂ ਆਪਣਾ ਕੋਈ ਸਾਡੇ ਉੱਤੇ ਕੋਈ ਅਜੇ ਉਹੋ ਜਿਹਾ ਰੌਲਾ ਨਹੀਂ। ਅਸੀਂ ਬਿਲਕੁਲ ਰਾਤ ਪਿੰਡ ਹੀ ਹੁੰਦੇ ਹਾਂ।
ਮੇਰਾ ਨਾਮ ਜੀ ਆਤਮਾ ਸਿੰਘ, ਪਿੰਡ ਰਾਜੋਕੇ ਪੱਤੀ ਬਲੋ।
ਹਾਂਜੀ।
ਮੈਂ ਮੈਂਬਰ ਪੰਚਾਇਤ ਹਾਂ ਜੀ।
ਤੇ ਅੱਜ ਡੀਸੀ ਸਾਹਿਬ, ਐਸਐਸਪੀ ਸਾਹਿਬ ਤੁਹਾਨੂੰ ਮਿਲ ਕੇ ਗਏ ਤੇ ਕਿਹੜਾ
ਮਿਲ ਕੇ ਗਏ ਜੀ, ਬਹੁਤ ਸੋਹਣੇ ਨੇ ਸੁਝਾਅ ਦਿੱਤੇ। ਉਹਦੇ ਵਿੱਚ ਜਿਹੜੀਆਂ ਫੇਲ ਅਫਵਾਹਾਂ ਉਡਾਉਂਦੇ ਲੋਕ, ਉਹਨਾਂ ਤੋਂ ਬਚਣਾ ਚਾਹੀਦਾ।
ਹਾਂ।
ਸਭ ਤੋਂ ਵੱਧ ਜਿਹੜੇ ਲੋਕ ਇੱਥੋਂ ਉਹ ਹੋ ਗਿਆ, ਇੱਥੇ ਉਹ ਹੋ ਗਿਆ, ਬਾਰਡਰ ਤੇ ਬੜਾ ਕੁਝ ਦੱਸੀ ਜਾਂਦੇ, ਤੁਹਾਨੂੰ ਪਤਾ।
ਹਾਂਜੀ।
ਉਹਨਾਂ ਤੋਂ ਬਚੋ। ਤੇ ਜੇਕਰ ਕੋਈ ਵੀ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਤੁਹਾਨੂੰ ਕੋਈ ਮਿਲਦੀ ਹੈ ਜਾਣਕਾਰੀ, ਕੋਈ ਪਾਕਿਸਤਾਨ ਨਾਲੋਂ ਕੋਈ ਡਰੋਨ ਆਉਂਦਾ, ਕੋਈ ਸ਼ੈ ਆਉਂਦੀ ਆ, ਕੋਈ ਜਾਪਦੀ ਆ, ਉਹਦੀ ਜਾਣਕਾਰੀ ਤੁਰੰਤ ਜਿਹੜੀ ਆ ਸਾਨੂੰ ਉਹ ਹੈਲਪ ਨੰਬਰ ਦੇ ਕੇ ਗਏ ਆ, ਉਹਨਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਉਸੇ ਵੇਲੇ ਤੁਹਾਡੀ ਹਾਜ਼ਰੀ 'ਚ ਮੌਜੂਦ ਹੋਵਾਂਗੇ।
ਤੇ ਦੂਸਰੀ ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਇਹ ਵੀ ਕਰਦੇ ਆ ਕਿ ਜਿਹੜੀਆਂ ਬਾਰਡਰ ਦੇ ਉੱਤੇ ਜਿੰਨੀਆਂ ਵੀ ਬੰਕਾਂ ਨਾ, ਉਹ ਖੁੱਲੀਆਂ ਰਹਿਣ। ਲੋਕਾਂ ਨੂੰ ਬਹੁਤ ਕੈਸ਼ ਦੀ ਪ੍ਰੋਬਲਮ ਆ ਰਹੀ ਆ, ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਬੰਕਾਂ ਵਾਲਿਆਂ ਨੂੰ, ਤੇ ਬੰਕਾਂ ਜਿਹੜੀਆਂ ਉਹ ਖੁੱਲੀਆਂ ਰਹਿਣੀਆਂ ਚਾਹੀਦੀਆਂ ਟਾਈਮ ਤੋਂ ਟਾਈਮ, ਨਹੀਂ ਤੇ ਲੋਕਾਂ ਨੂੰ ਕੈਸ਼ ਦੀ ਬਹੁਤੀ ਪ੍ਰੋਬਲਮ ਆ।